ਇੱਕ ਇੱਕ ਚੀਜ਼ ਨੂੰ ਆਪਣੀ ਸਿਆਸਤ ਲਈ ਕਿਵੇਂ ਵਰਤਣਾ, ਇਹ ਮੋਦੀ ਸਰਕਾਰ ਤੋਂ ਸਿੱਖਿਆ ਜਾ ਸਕਦਾ ਹੈ। ਜੇਕਰ ਤੁਹਾਡੇ ਅੰਦਰ ਦਿਲ ਹੈਗਾ ਤਾਂ ਤੁਸੀਂ ਇਹ ਕੰਮ ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਕਰਨ ਦੇ ਵਾਸਤੇ ਤੁਹਾਡੇ ਅੰਦਰ ਦਿਲ, ਜਜ਼ਬਾਤ, ਇਮੋਸ਼ਨ ਸਭ ਕੁਝ ਖਤਮ ਹੋਣੇ ਚਾਹੀਦੇ ਨੇ। ਫੇਰ ਹੀ ਤੁਸੀਂ ਇੱਕ ਇਹੋ ਜਿਹੇ ਇਨਸਾਨ ਬਣੋਗੇ ਜੋ ਹਰ ਇੱਕ ਚੀਜ਼ ਦਾ ਫਾਇਦਾ ਚੱਕਣ ਦੇ ਕਾਬਿਲ ਬਣ ਜਾਓਗੇ। ਜੇਕਰ ਤੁਹਾਡੇ ਅੰਦਰ ਥੋੜ੍ਹੀ ਬਹੁਤੀ ਵੀ ਇਨਸਾਨੀਅਤ ਹੈਗੀ ਹੈ ਤਾਂ ਤੁਸੀਂ ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ mission sindoor ਦੇ ਨਾਮ ਤੇ ਜੋ ਪਾਕਿਸਤਾਨ ਵਿੱਚ ਅਟੈਕ ਕੀਤਾ ਗਿਆ ਸੀਗਾ, ਪਾਕਿਸਤਾਨ ਦੇ ਵਿੱਚ ਹਮਲਾ ਕੀਤਾ ਗਿਆ ਸੀ ਭਾਰਤ ਦੇ ਵੱਲੋਂ, ਉਹਨੂੰ ਹੁਣ ਮੋਦੀ ਸਰਕਾਰ ਨੇ ਵੱਡੇ ਵੱਡੇ ਬੋਰਡ ਲਾ ਕੇ, ਵੱਡੇ ਵੱਡੇ ਹੋਰਡਿੰਗਸ ਲਾ ਕੇ ਕ੍ਰੈਡਿਟ ਲੈਣਾ ਸ਼ੁਰੂ ਵੀ ਕਰ ਦਿੱਤਾ ਹੈ ਤੇ ਉਹਦੇ ਨਾਮ ਤੇ ਵੋਟਾਂ ਮੰਗਣੀਆਂ ਸ਼ੁਰੂ ਵੀ ਕਰ ਦਿੱਤੀਆਂ ਨੇ। ਪੁਲਵਾਮਾ ਵਿੱਚ ਜਦੋਂ ਚਾਲੀ ਬਿਆਲੀ ਫੌਜੀ ਤਾਂ ਉਹਨਾਂ ਦਾ ਹਜੇ ਤੱਕ ਨਹੀਂ ਪਤਾ ਚੱਲ ਸਕਿਆ ਕਿ ਆਰ ਡੀ ਐਕਸ ਇੰਨਾ ਆਇਆ ਕਿਵੇਂ, ਕਿੱਥੋਂ ਆਇਆ, ਤੇ ਨਾ ਹੀ ਇਹ ਕਦੇ ਪਤਾ ਚੱਲ ਸਕੂਗਾ ਕਿ ਇਹ ਪਹਿਲਗਾਮ ਅੰਦਰ ਟੈਰਰਿਸਟ ਆਏ ਕਿੱਥੋਂ।
ਸ਼ਹੀਦ ਹੋਏ ਸੀ।
Discussing the merits of Mister Narendra Modi, I sincerely believe that it would be disastrous for the country to have Narendra Modi as the Prime Minister.
ਪੂਰਵ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਪਹਿਲਾਂ ਹੀ ਇਹ ਕਹਿ ਗਏ ਸੀ ਕਿ ਨਰਿੰਦਰ ਮੋਦੀ ਹਿੰਦੁਸਤਾਨ ਦੇ ਜੇਕਰ ਪ੍ਰਧਾਨ ਮੰਤਰੀ ਬਣੇ ਤਾਂ ਉਹ ਦੇਸ਼ ਦੇ ਲਈ ਬਹੁਤ ਹੀ ਜ਼ਿਆਦਾ ਘਾਤਕ ਸਿੱਧ ਹੋਊਗਾ, ਤੇ ਅੱਜ ਉਹ ਸਿੱਧ ਹੋ ਵੀ ਰਿਹਾ ਏ। ਅਸੀਂ ਬਸ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਮਾਹੌਲ ਐਦਾਂ ਦਾ ਨਹੀਂ ਸੀ ਹੋਣਾ ਕਦੇ ਵੀ ਜੇਕਰ ਇਹ ਸਿਆਸਤ ਐਦਾਂ ਦੀ ਨਾ ਹੁੰਦੀ। ਇਹ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਅਟੈਕ ਹੋਏ ਨੇ, ਜਿੰਨੇ ਵੀ ਹਾਈਜੈਕ ਹੋਏ ਨੇ, ਸੋ ਉਸ ਵਕਤ ਬੀਜੇਪੀ ਸਰਕਾਰ ਸੀਗੀ। ਸੋ ਬੀਜੇਪੀ ਸਰਕਾਰ ਦੀ ਸਿਕਿਉਰਿਟੀ ਫੇਲਰ ਕਿੰਨਾ ਜ਼ਿਆਦਾ ਰਿਹਾ, ਪਰ ਸਾਡੇ ਦੇਸ਼ ਦੀ ਜਨਤਾ ਇਹ ਮੰਨਣ ਤੋਂ ਇਨਕਾਰ ਕਰਦੀ ਹੈ। ਅੱਖਾਂ ਤੇ ਪੱਟੀ ਬੰਨ੍ਹ ਕੇ ਫੇਰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੋਟ ਪਾਉਂਦੀ ਹੈ ਤੇ ਆਪਣੇ ਦੇਸ਼ ਨੂੰ ਹਨੇਰੇ ਵਿੱਚ ਵਾਰ-ਵਾਰ ਸੁੱਟਦੀ ਹੈ। ਸੋ ਇਹ ਕਦੋਂ ਬੰਦ ਹੋਊਗਾ? ਸੋ ਇੰਨਾ ਮਾਹੌਲ ਭਖ ਚੁੱਕਿਆ ਇੰਡੀਆ ਤੇ ਪਾਕਿਸਤਾਨ ਦੀ ਵਾਰ ਦਾ, ਇਹਦਾ ਖਾਮਿਆਜਾ ਕੌਣ ਭੁਗਤੂਗਾ? ਭੁਗਤੂਗਾ ਸਿਰਫ ਆਮ ਇਨਸਾਨ ਜੋ ਬਾਰਡਰ ਏਰੀਏ ਤੇ ਰਹਿੰਦਾ ਹੈ, Punjab ਜੋ ਬਾਰਡਰ ਏਰੀਆ ਸ਼ੇਅਰ ਕਰਦਾ ਹੈ। ਸਾਡਾ ਅੱਜ ਦਾ ਸਵਾਲ ਇਹੀ ਹੈ ਕਿ ਇੰਨੇ ਜ਼ਿਆਦਾ ਅਟੈਕ ਹੋਏ ਨੇ, ਇੰਨੇ ਜ਼ਿਆਦਾ ਹਾਈਜੈਕ ਹੋਏ ਨੇ, ਸੋ ਇਹਨਾਂ ਦੇ ਪਿੱਛੇ ਦਾ ਮੁੱਖ ਖਿਡਾਰੀ ਕੌਣ ਹੈ? ਜਦੋਂ ਜਦੋਂ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਦੋਂ ਉਦੋਂ ਇੰਨੇ ਸਾਰੇ ਅਟੈਕ ਹੋਏ ਨੇ। ਸੋ ਤੁਸੀਂ ਆਪ ਦੇਖੋ, Uri attack, Kargil attack, Pulwama attack, Amarnath attack, Pathankot attack, parliament attack, Akshardham attack, Pahalgam attack, ਕਿਹੜੇ ਕਿਹੜੇ ਅਟੈਕ ਨਹੀਂ ਹੋਏ? ਸੋ ਜਵਾਬ ਮੰਗਦਾ ਹਿੰਦੁਸਤਾਨ। ਸਾਡੇ Punjab ਨੂੰ ਬਖਸ਼ ਦਿਓ, ਸਾਡੇ Punjab ਨੂੰ ਹਰ ਵਾਰੀ ਮੋਹਰਾ ਨਾ ਬਣਾਓ, ਸਾਡੀ ਇਹੀ ਬੇਨਤੀ ਹੈ।